ਗਣੇਸ਼ ਜੀ ਆਂਦੇ ਘਰ। ਕਹੀ ਪਿੱਛੇ ਚੱਟੀ ਨਾ।
ਟਾਈਗਰ ਵੇਖ ਕਿੱਦਾਂ ਛਿੱਲਦਾ। ਉਹ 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 ਕਿੱਦਾਂ ਛਿੱਲਦਾ ਉਹ।
ਹੂੰ।
ਬੱਲੇ ਬੱਲੇ ਬੱਲੇ, ਜੈ ਗਣਪਤੀ ਬੱਪਾ।
ਇੱਥੇ ਮੇਰੇ ਬੱਚਾ ਬੜਾ ਵੀ।
ਚਾਰਜ ਹੋਣਾ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਿਹੜੇ ਬਹੁਤ ਵਧੀਆ ਹੋਗੇ। ਤੇ ਤੁਹਾਨੂੰ ਦੇਖ ਰਿਹਾ ਹੋਗਾ ਕਿ ਮੈਂ ਕੋਈ ਡਿਫਰੈਂਟ ਜਗ੍ਹਾ ਤੇ ਆ ਤੇ ਮੈਂ ਆ ਗਈ ਦੂਜੇ ਘਰ। ਬਹੁਤ ਜ਼ਿਆਦਾ ਸੀੜੀਆਂ ਚੜ੍ਹਨੀਆਂ ਪੈਂਦੀਆਂ ਤੇ ਮੈਂ ਚੜ੍ਹ ਗਿਆ ਸਾਹ। ਤੇ ਵਿਹੜਾ ਹਵਾ ਹੀ ਸਾਫ਼ ਕੀਤਾ ਹੋਇਆ ਆ। ਵੇਖੋ ਕੀ ਹਾਲ ਬਣਿਆ ਇੱਥੇ ਨਾ। ਨਮਿਸ਼ ਦੇ ਖਿਲੌਣੇ ਆ, ਉਹ ਡੱਬਿਆਂ 'ਚ ਮੈਂ ਪਾ ਪਾ ਕੇ ਰੱਖੇ ਆ ਸਾਰੇ। ਥੱਲੇ ਆ ਗਏ ਹੁੰਦੇ ਨਾ, ਡਰ ਜਿਹਾ ਲੱਗਦਾ। ਉਹ ਸਿੱਲ ਵਾਲੇ ਜੇ ਦੇਣ ਵਾ ਨਾ, ਤਦ ਕਰਕੇ ਕਿ ਕੋਈ ਕੀੜਾ ਮਕੌੜਾ ਜਿਹਾ ਨਾ ਹੋਵੇ। ਇਹਦੇ ਸਾਰੇ ਟੋਏ ਮੈਂ ਰੱਖੇ ਸੀ ਸਾਂਭ ਕੇ, ਇੱਥੇ ਸੁੱਟ ਛੱਡਿਆ। ਬਹੁਤ ਵਾਧੂ ਸਮਾਨ ਇੱਥੇ ਪਿਆ ਹੋਇਆ ਵਾ। ਇੱਥੇ ਮੈਂ ਇਹੀ ਸਮਾਨ ਵੇਖਣ ਥੋੜਾ ਜਿਹਾ ਰੱਖਿਆ ਸੀ। ਆਹ ਵੇਖੋ, ਸਮਾਨ ਰੱਖਿਆ ਸੀ, ਇਹਦੇ ਵਿੱਚ ਵੀ ਆ, ਇਹਦੇ ਵਿੱਚ ਵੀ ਆ। ਇਹ ਅੱਜ ਕੱਢ ਕੇ ਖੜਨਾ ਵਾ ਬਸ। ਇਹਦੇ ਵਿੱਚ ਹੈ ਨਹੀਂ ਕੁਛ ਵੀ, ਇਹਨਾਂ ਵਿੱਚ ਹੀ ਆ। ਇਹ ਕੱਢ ਕੇ ਖੜਨਾ ਅੱਜ ਘਰ। ਤੇ ਸਵੇਰ ਦਾ ਟਾਈਮ ਆ, ਸੰਡੇ ਦਾ ਦਿਨ ਵਾ ਤੇ ਸਾਢੇ ਦਸ ਹੋ ਚੁੱਕੇ ਆ ਤੇ ਅਜੇ ਨਾਸ਼ਤਾ ਵਗੈਰਾ ਕੁਛ ਵੀ ਨਹੀਂ ਬਣਾਇਆ, ਸਿਰਫ ਚਾਹ ਪੀਤੀ ਅਜੇ। ਤੇ ਵਲੌਗ ਨੂੰ ਕਰਦੇ ਕੰਟੀਨਿਊ। ਕੱਲ੍ਹ ਸੀ ganeshchaturthi ਤੇ ਗਣੇਸ਼ ਜੀ ਦਾ ਪ੍ਰਵੇਸ਼ ਕਰਵਾਇਆ ਆਪਾਂ ਤੇ ਆਰਤੀ ਕੀਤੀ। ਤੇ ਇੱਦਾਂ ਵਲੌਗ ਜਿਹੜਾ ਕੱਲ੍ਹ ਦਾ ਸ਼ੁਰੂ ਕੀਤਾ ਸੀ, ਬਟ ਕੰਟੀਨਿਊ ਨਹੀਂ ਕਰ ਪਾਏ ਕਿਉਂਕਿ ਹੈ ਨਾ ਉਹਨਾਂ ਦਾ ਆਗਮਨ ਕਰਦਿਆਂ ਕਰਦਿਆਂ ਹੀ ਹੋ ਗਿਆ ਸੀ ਤਿੰਨ ਦਾ ਟਾਈਮ, ਸਾਢੇ ਤਿੰਨ ਦਾ ਹੋ ਗਿਆ ਹੋਣਾ, ਇਸ ਕਰਕੇ। ਤੇ ਅੱਜ ਮੈਂ ਸਵੇਰੇ ਸਵੇਰੇ ਕੰਟੀਨਿਊ ਕਰਦੇ, ਇੱਕ ਤੇ ਸੰਡੇ ਆ ਤਦ ਕਰਕੇ। ਤੇ I hope vlog ਤੁਹਾਨੂੰ ਵਧੀਆ ਲੱਗੂਗਾ, ਵਲੌਗ ਵਧੀਆ ਲੱਗਦੇ ਹੋਣਗੇ ਤੇ ਪਹਿਲਾਂ ਹੀ ਇਹਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਬਹੁਤ ਵਧੀਆ ਵਧੀਆ ਵਲੌਗ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਧੁੱਪ ਬਹੁਤ ਹੀ ਜ਼ਿਆਦਾ ਨਿਕਲੀ ਹੈ, ਬਹੁਤ ਵਧੀਆ ਨਿਕਲਦਾ ਵਾ, ਹੁੰਦਾ ਬਹੁਤ ਵਧੀਆ, ਮਤਲਬ ਹੈ ਨਾ ਹੁੰਦਾ ਵਾ ਬਾਰਿਸ਼ ਵਗੈਰਾ ਵਾਲਾ। ਤੇ ਕਦੀ ਤੇ ਬਹੁਤ ਹੀ ਜ਼ਿਆਦਾ ਧੁੱਪ ਆ ਵੇਖੋ, ਮਤਲਬ ਜਾ ਨਹੀਂ ਸਕਦੇ। ਸੰਡੇ ਆ ਅੱਜ, ਬਟ ਅਸੀਂ ਜਾ ਨਹੀਂ ਸਕਦੇ ਕਿਤੇ, ਇਹਦੇ ਕਰਕੇ ਨਾ ਉਹ ਵਾ ਧੁੱਪ ਬਹੁਤ ਜ਼ਿਆਦਾ ਵਾ। ਸਮਾਨ ਨੂੰ ਕੱਢਦੇ ਆ।
ਇਹਦੇ 'ਚ ਨਾ ਸਾਡੇ ਪੁਰਾਣੇ ਕੱਪੜੇ ਆ ਤੇ ਵੇਖੂੰਗੀ ਕਿ ਇਹਦੇ ਤੋਂ ਕਿਹੜੇ ਕਿਹੜੇ ਪੁਰਾਣੇ ਕੱਪੜੇ ਜ਼ਰੂਰਤ ਵਾਲੇ ਆ, ਉਹ ਰੱਖ ਲਾਂਗੇ। ਤੇ ਹੁਣ ਚੈੱਕ ਹੀ ਕਰਦੇ ਆ ਬੜਾ ਹੀ। ਆ ਵੇਖੋ, ਥੈਲੇ ਵਾਹਵਾ ਹੀ ਪੁਰਾਣੇ ਜਿਹੜੇ ਉਹ ਰੱਖੇ ਹੋਏ ਆ। ਇਹ ਤੇ ਸਾਡੇ ਹੀ ਸਾਡੇ ਸਾਰੇ ਕੱਪੜੇ ਆ ਪੁਰਾਣੇ ਜਿਹੜੇ ਪਏ ਹੋਏ ਆ ਤੇ ਸਾਰੇ ਪੋਲੀਥੀਨ ਚ ਵੇਖੋ ਪਾ ਪਾ ਕੇ ਰੱਖੇ ਆ। ਮੈਂ ਚੈੱਕ ਕਰਨਾ ਪਊਗਾ ਸਾਰੇ। ਤੇ ਦੋ ਬੈਗ ਇੱਧਰ ਵਾ ਤੇ ਇੱਕ ਇੱਧਰ ਵਾ ਬੈਗ, ਇਹ ਸਾਰੇ ਚੈੱਕ ਕਰਨੇ ਪੈਣੇ ਹੁਣ। ਕੱਢ ਕੇ ਪਹਿਲਾਂ ਉੱਧਰ ਲੈ ਚੱਲਦੇ ਆ ਆਪਣੇ, ਤੇ ਜਿਹੜੇ ਇੱਥੋਂ ਦੇਣ ਵਾਲੇ ਹੋਣਗੇ, ਆ ਵੇਖੋ ਮੇਰੇ ਪੁਰਾਣੇ ਕੱਪੜੇ ਆ ਨਾ, ਜਿਹੜੇ ਇੱਥੇ ਦੇਣ ਵਾਲੇ ਹੋਣਗੇ ਉਹ ਜਿਹੜੇ ਉਹ ਦੇ ਦਾਂਗੇ ਕਿਸੇ ਨੂੰ ਲੋੜਵੰਦ ਨੂੰ। ਤੇ ਇਦਾਂ ਹੀ ਪਏ ਹੋਏ ਆ। ਇਹ ਮੇਰੇ ਵਿਆਹ ਦੇ ਸੂਟ ਹੀ ਆ ਸਾਰੇ ਪਏ, ਤੇ ਇਹ ਤੇ ਹੁਣ ਆਉਣੇ ਨਹੀਂ ਆ, ਤੇ ਇਹ ਦੇ ਦਾਂਗੇ ਕਿਸੇ ਨੂੰ। ਤੇ ਕੱਢਦੇ ਇਹਨਾਂ ਨੂੰ, ਕੋਈ ਯਾਦਗਾਰ ਹੋਊਗੀ ਇਹਦੇ ਚੋਂ ਨਿਕਲੂਗੀ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੀ। ਇਹ ਸਾਰੇ ਬੈਗ ਪਹਿਲਾਂ ਆਪਣੇ ਉਧਰ ਘਰ ਪਹੁੰਚਾਉਂਦੇ ਆ। ਇੱਕ ਇਹ ਵੀ ਬੈਗ ਵਾ, ਜਿੰਨੇ ਬੈਗ ਹੀ ਨਾ ਸਾਰੇ 'ਚ ਮੈਂ ਕੱਪੜੇ ਪਾ ਲਏ, ਤੇ ਜਦੋਂ ਕਿਤੇ ਜਾਣਾ ਹੁੰਦਾ ਤੇ ਉਦੋਂ ਜਿਹੜੇ ਮਿਲਦੇ ਨਹੀਂ ਆ ਕੱਪੜੇ, ਬੈਗ ਹੀ ਨਹੀਂ ਮਿਲਦੇ। ਚਲੋ ਜੀ, ਇਹ ਸਾਰੇ ਉਧਰ ਖੜਦੇ ਆ ਪਹਿਲਾਂ। ਆਉਂਦਿਆਂ ਪਰਦੇ ਵੀ ਲਾਤੇ ਆ ਵੇਖੋ। ਤੇ ਇਹਦੇ ਨੀਚੇ ਵੇਖੋ ਮੈਂ ਕੀ ਸਮਾਨ ਰੱਖਿਆ ਸਾਰਾ ਹੀ। ਇਹ ਸਾਰਾ ਮੇਕਅਪ ਦਾ ਸਮਾਨ ਆ ਸਾਰਾ ਹੀ। ਇਹਨੂੰ ਵੀ ਕਿਸੇ ਦਿਨ ਮੈਨੇਜ ਕਰਨਾ ਵਾ, ਕੋਈ ਚੀਜ਼ ਹੋਏ ਨਾ ਤੇ ਫਿਰ ਮੈਂ ਇਹਨਾਂ ਨੂੰ ਬਾਕਸ 'ਚ ਪਾ ਪਾ ਕੇ ਰੱਖਾਂ। ਵੇਖੋ, ਸਾਰਾ ਹੀ ਨਵਾਂ ਸਮਾਨ ਹੈ ਸਾਰਾ। ਆਹ ਵੇਖੋ, ਸਾਰਾ ਪੈਕ ਦੇ ਪੈਕ ਹੀ ਪਏ ਇੱਦਾਂ ਹੀ। ਆਹ ਵੇਖੋ, ਸਾਹ ਬਹੁਤ ਚੜ੍ਹ ਗਿਆ, ਇੰਨੀਆਂ ਪੌੜੀਆਂ ਉਤਰ ਕੇ ਆਈ ਨਾ। ਤੇ ਇਹ ਬੈਗ ਲਿਆਂਦੇ ਤਿੰਨ। ਤੇ ਇੱਥੇ ਆ ਗਈ ਸੀ ਮੈਂ ਰਸੋਈ 'ਚ, ਤੇ ਰਸੋਈ 'ਚ ਨਾ ਇਹ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ ਕਿਉਂਕਿ ਸੰਡੇ ਸੀ ਤੇ ਨਾਸ਼ਤਾ ਵਗੈਰਾ ਨਹੀਂ ਬਣਾਇਆ। ਮੈਂ ਜਲਦੀ ਜਲਦੀ ਨਾ ਦਹੀਂ ਤੜਕਾ ਬਣਾਇਆ। ਕੌਣ ਕੌਣ ਆਪਣੇ ਘਰ ਜਿਹੜਾ ਇਹ ਬਣਾਉਂਦਾ ਦਹੀਂ ਤੜਕਾ? ਇੱਕ ਤਾਂ ਝਟਪਟ ਬਣ ਜਾਂਦਾ, ਟਾਈਮ ਹੀ ਨਹੀਂ ਬਹੁਤਾ ਲੱਗਦਾ ਜੇ ਤੁਸੀਂ ਕੁਛ ਨਹੀਂ ਬਣਾਇਆ ਹੈਗਾ ਤੇ ਇੰਸਟੈਂਟ ਰੈਸਿਪੀ ਇਹ ਵਾਲੀ, ਤੇ ਤੁਸੀਂ ਇਹ ਬਣਾ ਸਕਦੇ ਜੇ। ਕਰਨਾ ਕੁਛ ਨਹੀਂ ਤੁਸੀਂ, ਬਸ ਆਲੂ, ਸੋਰੀ, ਪਿਆਜ਼ ਅਤੇ ਥੋਮ, ਅਦਰਕ ਅਤੇ ਟਮਾਟਰ ਨੂੰ ਜਿਹੜਾ ਤੁਸੀਂ ਜਿਹੜਾ ਉਹ ਭੁੰਨ ਲੈਣਾ, ਜਿੱਦਾਂ ਤੜਕਾ ਵਗੈਰਾ ਭੁੰਨਦੇ ਜੇ। ਫਿਰ ਗੈਸ ਬੰਦ ਕਰਕੇ ਉਹ 'ਚ ਦਹੀਂ ਪਾ ਦੇਣਾ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਫਿਰ ਮਾੜਾ ਜਿਹਾ ਗੈਸ ਐਵੇਂ ਔਨ ਕਰਨੀ ਇਹਨੂੰ ਥੋੜ੍ਹਾ ਜਿਹਾ ਗਰਮ ਕਰਨ ਵਾਸਤੇ, ਅਤੇ ਬੜਾ ਵਧੀਆ ਨਾ ਇੱਕ ਬਣ ਜਾਂਦਾ। ਜੇ ਤੁਸੀਂ ਕੜ੍ਹੀ ਨਹੀਂ ਖਾਂਦੇ ਹੈਗੇ ਤਾਂ ਇਹ ਤੁਸੀਂ ਬਣਾ ਸਕਦੇ ਜੇ, ਬੜਾ ਹੀ ਵਧੀਆ। ਅਤੇ ਇਹਦੇ ਨਾਲ ਜਿਹੜੀ ਪਰੌਂਠੀ ਚੰਗੀ ਲੱਗਦੀ ਆ, ਇਸ ਕਰਕੇ ਮੈਂ ਨਾ ਪਰੌਂਠੀਆਂ ਬਣਾ ਲਈਆਂ ਸੀ ਅਤੇ ਮੈਂ ਕਿਹਾ ਨਾਸ਼ਤਾ ਜਿਹੜਾ ਉਹ ਨਾਲ ਨਾਲ ਹੀ ਜਿਹੜਾ ਉਹ ਕਰ ਲੈਣਗੇ ਫਿਰ, ਕਿਉਂਕਿ ਟਾਈਮ ਜਿਹੜਾ ਸੀ ਉਹ ਬਾਰਾਂ ਵੱਜ ਚੁੱਕੇ ਸੀ।
ਨਾਸ਼ਤਾ ਵਗੈਰਾ ਬਣਾ ਕੇ ਅਤੇ ਫਿਰ ਮੈਂ ਮੈਨੂੰ ਇਹ ਸੀ ਕਿ ਐਤਵਾਰ ਆ ਅਤੇ ਨਮਿਸ਼ ਨੂੰ ਵੀ ਅੱਜ ਨਵਾ ਦਿੱਤਾ ਜਾਵੇ। ਵੈਸੇ ਤਾਂ ਜਿਹੜਾ ਰੋਜ਼ ਨਹਾ ਲੈਂਦਾ ਵਾ, ਰੋਜ਼ ਨਾ ਇਹ ਨਾ ਚੰਗੀ ਤਰ੍ਹਾਂ ਨਹਾਤਾ ਨਹੀਂ ਜਾਂਦਾ ਹੈਗਾ, ਇਸ ਕਰਕੇ ਨਾ ਫਿਰ ਜਿਹੜਾ ਹਫਤੇ ਬਾਅਦ ਜਿਹੜਾ ਉਹ ਇਹਨੂੰ ਨਵਾਉਣਾ ਪੈਂਦਾ ਵਾ ਚੰਗੀ ਤਰ੍ਹਾਂ ਬੱਚਿਆਂ ਨੂੰ ਮਲ ਮਲ ਕੇ। ਅਤੇ ਇਹ ਇਹਨੂੰ ਨਾ ਨਿੱਛਾਂ ਬਹੁਤ ਜ਼ਿਆਦੀਆਂ ਆਉਂਦੀਆਂ, ਰੋਜ਼ ਸਵੇਰੇ ਨਹਾਏ ਜਾਂ ਨਾ ਨਹਾਏ ਇਹਨੂੰ ਨਿੱਛਾਂ ਬਹੁਤ ਜ਼ਿਆਦਾ ਆਉਂਦੀਆਂ ਵਾ। ਅਤੇ ਇਹਦੇ ਨਾਲ ਨਾ ਮੈਂ ਮਜ਼ਾਕ ਕਰਨ ਡਈ ਸੀ, ਨੱਕ ਘੁੱਟਣ ਡਈ ਸੀ ਕਿ ਨੱਕ ਘੁੱਟ, ਇੰਨੀਆਂ ਨਿੱਛਾਂ, ਇੰਨੀਆਂ ਨਿੱਛਾਂ, ਬਹੁਤ ਹੀ ਜ਼ਿਆਦਾ ਨਿੱਛਾਂ ਆਉਂਦੀਆਂ ਇਹਨੂੰ। ਅਤੇ ਜ਼ੁਕਾਮ ਵਗੈਰਾ ਨਹੀਂ ਹੁੰਦਾ, ਵੈਸੇ ਹੀ ਨਿੱਛਾਂ ਆਉਂਦੀਆਂ, ਬਟ ਬਾਅਦ 'ਚੋਂ ਹਟ ਜਾਂਦੀਆਂ ਵਾ। ਅਤੇ ਜਦੋਂ ਏ ਸੀ ਵਗੈਰਾ ਚੱਲਦੇ ਆ ਨਾ ਰਾਤ ਨੂੰ, ਤਾਂ ਕਰਕੇ, ਅਤੇ ਪੱਖੇ ਥੱਲੇ ਇਹਨੂੰ ਮੈਂ ਪਾਉਂਦੀ ਨਹੀਂ ਆ ਕਿ ਇਹ ਨਿੱਛਾਂ ਬਹੁਤ ਜ਼ਿਆਦਾ ਆਉਂਦੀਆਂ ਵਾ। ਅਤੇ ਬਟ ਫਿਰ ਵੀ ਇਹਨੂੰ ਬਹੁਤ ਜ਼ਿਆਦਾ ਆਉਂਦੀਆਂ, ਕਿਉਂਕਿ ਮੌਸਮ ਤਾਂ ਇੱਕ ਬਦਲਣ ਡਿਆ ਨਾ, ਚੇਂਜ ਹੋਣ ਡਿਆ ਮੌਸਮ, ਸਿੱਲਾ ਜਿਹਾ ਮੌਸਮ ਆ, ਤਦ ਕਰਕੇ ਉਹ ਮੈਨੂੰ ਛੇੜਦਾ ਪਿਆ ਸੀ। ਚਲੋ ਬੱਚਿਆਂ ਨੇ ਇੱਦਾਂ ਹੀ ਕਰਨਾ ਹੁੰਦਾ ਨਾ। ਅਤੇ ਇਹਨੂੰ ਕਰ ਦਿੰਦੇ ਰੈਡੀ। ਅਤੇ ਮੈਂ ਕਿਹਾ ਚੱਲ ਰੈਡੀ ਹੋ ਜਾ ਪਹਿਲਾਂ, ਫਿਰ ਆਰਤੀ ਕਰਦੇ ਹਾਂ। ਗਣੇਸ਼ ਜੀ ਦੀ ਆਰਤੀ ਕਰਨੀ ਸੀ ਅਤੇ ਫਿਰ ਮੈਂ ਕਿਹਾ ਆਰਤੀ ਕਰਦੇ ਹਾਂ, ਇਹਨੂੰ ਪਹਿਲਾਂ ਨਵਾ ਨਵੂ ਲਵਾਂ, ਫਰੀ ਹੋ ਜਾ ਚੰਗੀ ਤਰ੍ਹਾਂ। ਅਤੇ ਸਾਰਾ ਕੰਮ ਜਿਹੜਾ ਸੀ ਕਰ ਲਿਆ ਸੀ, ਝਾੜ ਪੂੰਝ ਵੀ ਕਰ ਲਈ ਸੀ, ਡਸਟਿੰਗ ਵਗੈਰਾ ਹੋ ਚੁੱਕੀ ਸੀ, ਸਾਰਾ ਕੁਛ ਕਰ ਲਿਆ ਸੀ ਮੈਂ। ਪਰਦੇ ਧੁੱਪ ਗਏ ਤੇ ਲੱਗ ਗਏ ਪਰਦੇ, ਸਾਫ਼ ਸਾਫ਼ ਲੱਗਦੇ ਪਏ ਹੁਣ। ਹਾਂ ਵੇਖੋ ਬੈਗ ਅਜੇ ਇੱਦਾਂ ਹੀ ਪਏ ਆ। ਇਹ ਲਗਭਗ ਅੱਠ ਸਾਲ ਬਾਅਦ ਮੈਂ ਕੱਢਿਆ, ਅੱਠ ਸਾਲ ਬਾਅਦ। ਇਹਨਾਂ ਦੀ ਕੰਡੀਸ਼ਨ ਵੇਖੋ, ਕੰਡੀਸ਼ਨ ਵੇਖੋ ਜਰਾ। ਇਹਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਾਂਗੇ ਬਾਅਦ ਚੋਂ, ਸਾਰੇ ਸਮਾਨ ਕੱਢ ਕੇ ਨਾ ਫੇਰ ਧੋਊਂਗੀ। ਤੇ ਆਪਾਂ ਜਿਵੇਂ ਕਿ ਉੱਦਣ ਗਏ ਸੀ ਬਾਜ਼ਾਰ, ਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਜਿਹੜੇ ਦੋ ਸੂਟ ਲਏ ਸੀ, ਇੱਕ ਇਹ ਤੇ ਇੱਕ ਇਹ ਵਾਲਾ। ਤੇ ਇਹ ਜਿਹੜਾ ਨਾ ਮੈਂ ਤੁਹਾਨੂੰ ਖੋਲ ਕੇ ਵਿਖਾ ਦਿੰਦੀ ਆ। ਗਰਮੀ ਬਹੁਤ ਜ਼ਿਆਦਾ ਵਾ, ਪੱਖਾ ਮੈਂ ਬੰਦ ਕੀਤਾ। ਇਹ ਹੈਗਾ ਜੇ ਇਹ ਸੀ ਗ੍ਰੀਨ ਜਿਹਾ ਕਲਰ ਆ, ਇਹ ਕਲਰ ਮੈਨੂੰ ਬੜਾ ਵਧੀਆ ਲੱਗਾ ਸੀ। ਇਹ ਨਾ ਪਿਓਰ ਚ ਆ, ਇਹ ਪਿਓਰ ਚ। ਇਹਦਾ ਦੁਪੱਟਾ ਜਿਹੜਾ ਇਹ ਵਾਲਾ ਫੋਰ ਸਾਈਡਡ ਤੇ ਐਮਬੋਇਡਰੀ ਆ ਵਿੱਚ, ਤੇ ਇਹ ਕਢਾਈ ਕੀਤੀ ਹੋਈ ਆ। ਤੇ ਇਹ ਵੀ ਇਹ ਦੁਪੱਟਾ ਵਾ, ਤੇ ਸਲਵਾਰ ਜਿਹੜੀ ਇਹਦੀ ਇਹ ਵੀ ਪਿਓਰ ਦੀ ਆ, ਪਲੇਨ ਸਲਵਾਰ। ਤੇ ਇਹ ਵਾਲੀ ਸ਼ਰਟ ਆ, ਪੂਰੀ ਐਮਬੋਇਡਰਡ ਹੋਈ ਆ, ਹਾਂ ਵੇਖ ਸਕਦੇ। ਇਹ ਕਲਰ ਮੈਨੂੰ ਬੜਾ ਵਧੀਆ ਲੱਗਾ। ਵੇਖੋ, ਇਹ ਕਲਰ ਬਹੁਤ ਵਧੀਆ ਲੱਗਾ, ਨੀਚੇ ਤੱਕ ਕਢਾਈ ਆ, ਬਾਰਡਰ ਮਿਲ ਜੂਗਾ ਨੀਚੇ ਤੁਹਾਨੂੰ। ਤੇ ਇਹ ਵੀ ਲੋਕਲ ਮਾਰਕੀਟ ਤੋਂ ਹੀ ਲਿਆ ਵਾ। ਤੇ ਇੱਕ ਕਲਰ ਸੀ ਇਹ ਵਾਲਾ, ਹੈ ਰਾਣੀ ਕਲਰ, ਇਹ ਵੀ ਬੜਾ ਵਧੀਆ ਤੇ ਬੜੇ ਰੀਜ਼ਨੇਬਲ ਪ੍ਰਾਈਸ ਤੇ ਮਿਲ ਗਏ ਸੀ ਇਹ ਵਾਲੇ। ਤੇ ਇਹਦੇ ਨਾਲ ਇਹ ਸ਼ਰਟ ਆ, ਆ ਵੇਖੋ ਕਲਰ ਬਹੁਤ ਸੋਹਣਾ ਸੀ, ਕਲਰ ਬਹੁਤ ਹੀ ਸੋਹਣਾ। ਐ ਸੀ ਇਦਾਂ ਹੀ, ਇਹ ਕਾਟਨ ਦਾ, ਪਿਓਰ ਕਾਟਨ ਦਾ, ਉਹ ਪਿਓਰ ਦਾ ਹੀ, ਇਹ ਪਿਓਰ ਕਾਟਨ ਦਾ ਵਾ, ਆਹ ਵੇਖ ਸਕਦੇ ਤੁਸੀਂ। ਤੇ ਇਹਦੇ ਨੀਚੇ ਇਦਾਂ ਬਾਰਡਰ ਲੱਗਾ ਹੋਇਆ ਵਾ ਤੇ ਗਲਾ ਵੀ ਬਣਿਆ ਹੋਇਆ, ਇਦਾਂ ਪੱਟੀ ਲੱਗੀ ਗਲੇ ਤੇ। ਤੇ ਇਹਦਾ ਦੁਪੱਟਾ ਬਹੁਤ ਸੋਹਣਾ ਵਾ, ਪਿਓਰ ਦਾ ਦੁਪੱਟਾ ਵਾ, ਇਹ ਵੇਖ ਸਕਦੇ ਤੁਸੀਂ, ਸੀਕਵੈਂਸ ਜਿਹਾ ਵਾ ਵਿੱਚ ਇਹਦੇ, ਇਹ ਵਾਲਾ। ਤੇ ਇਹਦੇ ਨਾਲ ਇਹ ਪਿਓਰ ਦੀ ਸ਼ਰਟ ਤੇ ਪਿਓਰ ਦੀ ਹੀ ਸਲਵਾਰ ਆ। ਆਹ ਵੇਖੋ ਕਲਰ ਬਹੁਤ ਹੀ ਪਿਆਰਾ ਕਲਰ, ਆਹ ਵੇਖੋ ਇਹ ਵਾਲਾ ਕਿੰਨਾ ਪਿਆਰਾ ਲੱਗਣ ਡਿਆ ਨਾ ਕਲਰ ਇਹ ਵਾਲਾ ਹੀ। ਇਹ ਦੋਵੇਂ ਜਿਹੜੇ ਹੀ ਸੂਟ ਇਹ ਲੈ ਕੇ ਆਏ ਸੀ ਆਪਾਂ, ਤੇ ਇਹ ਜਿਹੜੇ ਉਹ ਮੰਮੀ ਨੇ ਲੈ ਕੇ ਦਿੱਤੇ ਦੋਵੇਂ ਸੂਟ ਵਰਤ ਦੇ। ਤੇ ਇਹਨਾਂ ਨੂੰ ਐਜ਼ it ਰੱਖ ਲੂੰਗੀ ਤੇ ਜਦੋਂ ਇਹ ਸੀਪ ਕੇ ਆਉਣਗੇ ਫਿਰ ਤਾਂ ਮੈਂ ਸ਼ੇਅਰ ਕਰੂੰਗੀ ਕਿੱਦਾਂ ਦੇ ਆ। ਤੇ ਗਰਮੀ ਬਹੁਤ ਜ਼ਿਆਦਾ, ਵੇਖ ਸਕਦੇ ਪਸੀਨਾ, ਪੱਖੇ ਜਿਹੜੇ ਉਹ ਬੰਦ ਕੀਤੇ ਹੋਏ ਆ। ਤੇ ਇਹਨਾਂ ਨੂੰ ਪਹਿਲਾਂ ਮੈਂ ਪੈਕ ਕਰ ਲਾਂ, ਫਿਰ ਤੁਹਾਡੇ ਨਾਲ ਗੱਲ ਕਰਦੀ ਆ। ਆਜੋ ਜੀ ਗਣੇਸ਼ ਜੀ ਦੇ ਦਰਸ਼ਨ ਕਰ ਲਓ ਤੁਸੀਂ ਵੀ। ਤੇ ਅੱਜ ਆਹ ਹਾਰ ਇਹਨਾਂ ਨੂੰ ਵੇਖੋ ਕਿੰਨਾ ਵਧੀਆ ਪਾਇਆ, ਸਮੈਲ ਬੜੀ ਆਉਂਦੀ ਪਈ ਹੈ। ਤੇ ਇਦਾਂ ਜਿਹੜੀ ਪੂਜਾ ਕਰੀਦੀ ਇਹਨਾਂ ਦੀ ਰੋਜ਼। ਤੇ ਇਹ ਸੀ ਜੀ ਅੱਜ ਦਾ ਮੇਰਾ ਵਲੌਗ, ਤੇ I hope ਤੁਹਾਨੂੰ ਚੰਗਾ ਲੱਗਿਆ। ਮੈਂ ਕਿਹਾ ਅੱਜ ਨਾ ਉੱਪਰ ਆ ਕੇ ਨਾ ਫਿਰ ਵੀਡੀਓ the and ਕਰਦੇ ਆ, ਤੇ ਸਾਹ ਬਹੁਤ ਚੜ ਗਿਆ। ਤੇ ਚਲੋ ਮਿਲਦੇ ਆ ਕਿਸੇ ਅਗਲੇ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੰਨਾ ਕੁ ਵਲੌਗ ਮੇਰੇ ਕੋਲ ਬਣ ਪਾਉਂਦਾ ਉਨਾ ਕੁ ਮੈਂ ਜਿਹੜਾ ਉਹ ਬਣਾ ਦਿੰਦੀ ਆ, ਤੇ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ। ਚਲੋ ਜੀ ਬਾਏ।